ਇੱਧਰ ਚੱਕ ਚਾਚੀ, ਇੱਧਰ ਵੇਖ ਮਾੜਾ ਜਿਹਾ ਵੀਡੀਓ ਬਾਈ।
ਨਹੀਂ ਵੇਖੀਦਾ, ਨਹੀਂ ਵੇਖੀਦਾ, ਨਹੀਂ।
ਇਹ ਗੁਰਦੀਪ ਸਿੰਘ ਸੀ ਮੁੰਡਾ ਜੀ, 16 ਸਿੱਖ ਰੈਜੀਮੈਂਟ ਸੀਗਾ ਵੀ ਅਗਲੇ ਮਹੀਨੇ ਉਹਨਾਂ ਦਾ ਵਿਆਹ ਰੱਖਿਆ ਸੀਗਾ ਜੀ।
ਬੜਾ ਦੁੱਖ ਹੁੰਦਾ ਹੈ, ਪਰ ਦੁੱਖ ਨਹੀਂ, ਸਾਨੂੰ ਇਸ ਤੇ ਮਾਣ ਹੈ ਕਿ ਸਾਡੇ ਪਿੰਡ ਦਾ ਮੁੰਡਾ ਸ਼ਹੀਦ ਹੋਇਆ।
ਜੋ ਕਿ ਮੈਂ ਸਿੱਖ ਰੈਜੀਮੈਂਟਲ ਸੈਂਟਰ ਨਾਲ ਸੰਬੰਧ ਰੱਖਦਾ ਹਾਂ ਤੇ ਇਹ ਜਵਾਨ ਜੋ ਸ਼ਹੀਦ ਹੋਇਆ ਹੈ, ਇਹਦਾ ਨਾਂ ਹੈ ਗੁਰਦੀਪ ਸਿੰਘ ਤੇ ਇਸ ਦੀ ਡੈੱਡ ਬੋਡੀ ਲੈ ਕੇ ਮੈਂ ਹੁਣ ਇਹਨਾਂ ਦੇ ਪਿੰਡ ਪਹੁੰਚਾ ਹਾਂ।
ਸਰ, ਕਿਸ ਤਰ੍ਹਾਂ ਘਟਨਾ ਘਟੀ ਜੀ?
ਇਹ ਕੁਝ ਸਮੇਂ ਤੋਂ ਬਿਮਾਰ ਸੀਗੇ ਤੇ ਦਾਖਲ ਸੀਗੇ ਹਸਪਤਾਲ ਦੇ ਵਿੱਚ ਤੇ ਇਹਨਾਂ ਦੇ ਬ੍ਰੇਨ ਹੈਮਰਨ ਹੋਇਆ ਸੀਗਾ, ਸਪੌਟ ਸੀਗਾ ਬ੍ਰੇਨ ਦੇ ਵਿੱਚ ਤੇ ਉਹਦੇ ਕਾਰਨ ਇਹਨਾਂ ਨੂੰ ਇੱਕ ਦੋ ਦਿਨ ਤੋਂ ਜ਼ਿਆਦਾ ਸੀਰੀਅਸ ਹੋਣ ਕਰਕੇ ਤੇ ਇਹਨਾਂ ਦੀ 30 ਤਰੀਕ ਨੂੰ ਸ਼ਾਮ ਨੂੰ ਡੈਥ ਹੋ ਗਈ। ਫੌਜ ਦੇ ਵਿੱਚ ਆਉਣ ਕਰਕੇ ਉਸ ਤੋਂ ਬਾਅਦ ਤਬੀਅਤ ਇਹਨਾਂ ਦੀ ਖਰਾਬ ਹੋ ਗਈ ਤੇ ਜਿਹਦੇ ਕਰਕੇ ਇਹਨਾਂ ਨੇ ਮਤਲਬ ਲਾਸਟ ਦੇ ਵਿੱਚ ਆਪਣਾ ਦਮ ਤੋੜਤਾ।
ਸਰ, ਇਹ ਡਿਊਟੀ ਕਿਸ ਜਗ੍ਹਾ ਤੇ ਨਿਭਾ ਰਹੇ ਸੀਗੇ?
ਇਹ ਹੁਣ ਇਸ ਟਾਈਮ ਤੇ ਸਿੱਖ ਰੈਜੀਮੈਂਟਲ ਸੈਂਟਰ ਦੇ ਵਿੱਚ ਡਿਊਟੀ ਤੇ ਸੀਗੇ ਤੇ ਉੱਥੋਂ ਫਿਰ ਇਹ ਹਾਦਸਾ।
ਕਿਹੜੀ ਸੀ ਸਰ?
ਇਹ ਰਾਮਗੜ੍ਹ ਕੈਂਟ ਦੇ ਵਿੱਚ।
ਲੇਹ ਲਦਾਖ ਵੱਲੇ ਕੋਈ ਕਿ?
ਨਹੀਂ ਜੀ, ਇਹ ਆਪਣੇ ਝਾਰਖੰਡ ਦੇ ਵਿੱਚ ਰਾਮਗੜ੍ਹ ਕੈਂਟ ਦੇ ਵਿੱਚ।
ਅੱਜ
ਵੀ ਸਾਡਾ ਇਹ ਜਿਹੜਾ ਜਵਾਨ ਹੈ ਵੀ ਸਾਡੇ ਚੋਂ ਵਿਛੜ ਗਿਆ ਹੈ ਤੇ ਅਸੀਂ ਇਹਦਾ ਕਦੇ ਪੂਰਤੀ ਨਹੀਂ ਕਰ ਸਕਦੇ ਤੇ ਇਹ ਜਵਾਨ ਬਹੁਤ ਹੀ ਲਾਇਕ ਤੇ ਅੱਛਾ ਇਨਸਾਨ ਸੀ।
ਸਰ, ਉਮਰ ਕਿੰਨੀ ਦੱਸੀ ਜਾ ਰਹੀ ਹੈ ਇਹਦੀ?
ਉਮਰ ਇਹਦੀ 24 ਸਾਲ ਤਕਰੀਬਨ ਹੈਗੀ ਸੀ।
ਡੈਥ ਹੋਈ, ਬਹੁਤ ਮੰਦਭਾਗਾ ਹੋਇਆ ਜੀ ਸਾਡੇ ਪਿੰਡ ਵਾਸਤੇ। ਸਾਡੇ ਪਿੰਡ ਦੇ ਬੱਚੇ ਤਕਰੀਬਨ ਅੱਧ ਵਾਂਗੂ, ਸਾਡੇ ਪਿੰਡ ਦਾ ਅੱਧ ਦੇ ਬੱਚੇ, ਜਿਵੇਂ 50% ਬੱਚੇ ਸਾਡੇ ਪਿੰਡ ਦੇ ਫੌਜ 'ਚ ਭਰਤੀ ਹੁੰਦੇ ਆ ਜੀ। ਪਰ ਬੜੇ ਦੁੱਖ ਦੀ ਗੱਲ ਹੈ ਜਦੋਂ ਸਾਡਾ ਬੱਚਾ ਸ਼ਹੀਦ ਹੋ ਜਾਂਦਾ ਕੋਈ। ਪਰ ਸਰਕਾਰਾਂ ਘੱਟ ਧਿਆਨ ਦਿੰਦੀਆਂ। ਸਰਕਾਰਾਂ ਨੂੰ ਚਾਹੀਦਾ ਹੈ ਵੱਧ ਤੋਂ ਵੱਧ ਧਿਆਨ ਦੇਣਾ ਬੱਚਿਆਂ ਦੇ ਮਗਰ, ਉਹਨਾਂ ਦੀ ਸਕਾਲਰਸ਼ਿਪ, ਹੋਰ ਇਹਨਾਂ ਨੂੰ ਪੜ੍ਹਾਈ ਲਿਖਾਈ ਵਾਸਤੇ ਵੀ ਧਿਆਨ ਦੇਣਾ, ਉਹਨਾਂ ਦੇ ਪਰਿਵਾਰਾਂ ਦੇ ਵੀ ਖਿਆਲ ਰੱਖਣ ਤੇ।
ਅੱਜ ਮੌਤ ਹੋਈ ਆ, ਕੀ ਨਾਮ ਕੀ?
ਇਹ ਗੁਰਦੀਪ ਸਿੰਘ ਸੀ ਮੁੰਡਾ ਜੀ, 16 ਸਿੱਖ ਰੈਜੀਮੈਂਟ ਸੀਗਾ ਤੇ ਵੀ ਅਗਲੇ ਮਹੀਨੇ ਉਹਨਾਂ ਦਾ ਵਿਆਹ ਰੱਖਿਆ ਸੀਗਾ ਜੀ ਤੇ ਬਹੁਤ ਮੰਦਭਾਗਾ ਹੋਇਆ ਜੀ।
ਕੀ ਮੰਗ ਕਰਦੇ?
ਮੰਗ ਸਰਕਾਰ ਤੋਂ ਇਹੀ ਕਰਦੇ ਹਾਂ ਜੀ, ਜੋ ਵੀ ਰਾਸ਼ੀ ਬਣਦੀ ਹੈ ਭਗਵੰਤ ਮਾਨ ਸਰਕਾਰ ਵੀ ਦੇਵੇ, ਸੈਂਟਰ ਸਰਕਾਰ ਵੀ ਦੇਵੇ ਅਤੇ ਜੋ ਵੀ ਸਾਡੇ ਪਿੰਡ 'ਚ ਪਾਰਕ ਵਗੈਰਾ, ਗੇਟ ਬਣ ਇਹਨਾਂ ਦਾ, ਹੋਰ ਸਕੂਲ ਦਾ ਨਾਂ ਇਹਨਾਂ ਦੇ ਨਾਂ ਤੇ ਰੱਖਿਆ ਜਾਵੇ, ਪਿੰਡ ਨੂੰ ਹੌਸਲਾ ਅਫਜ਼ਾਈ ਹੋਊਗੀ।
ਤੇ ਕਿਹੜਾ ਪਿੰਡ ਆ?
ਮੇਰਾ ਨਾਂ ਜੀ Captain Chamkaur Singh, retired from army.
ਅੱਜ ਜਿਹੜੀ ਡੈੱਡ ਬੋਡੀ ਆਈ ਹੈ ਬੱਚੇ ਦੀ, ਕੀ ਮਾਮਲਾ ਹੈ?
ਸਾਡਾ ਡੈੱਡ ਬੋਡੀ ਹੈ, ਸਾਡਾ ਮੁੰਡੇ ਡੈਥ ਹੋਈ ਹੈ। ਬੜਾ ਦੁੱਖ ਹੁੰਦਾ ਹੈ, ਪਰ ਦੁੱਖ ਨਹੀਂ, ਸਾਨੂੰ ਇਸ ਤੇ ਮਾਣ ਹੈ ਕਿ ਸਾਡੇ ਪਿੰਡ ਦਾ ਮੁੰਡਾ ਸ਼ਹੀਦ ਹੋਇਆ।
ਹਰ ਦੁਨੀਆ ਮਰਦੀ ਹੈ, ਜਿਹੜਾ ਜੰਮਿਆ ਉਹਨੇ ਮਰਨਾ ਹੈ, ਪਰ ਸ਼ਹੀਦ ਔਰ ਦੇਸ਼ ਦੇ ਕੰਮ ਕੋਈ ਕੋਈ ਆਉਂਦਾ ਹੈ, ਇਹਨਾਂ ਤੇ ਸਾਨੂੰ ਬਹੁਤ ਮਾਣ ਹੈ, ਬਹੁਤ ਫਖਰ ਦੀ ਗੱਲ ਹੈ। ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਡਾ ਮੁੰਡਾ ਜਿੰਦਾ ਹੈ, ਸ਼ਹੀਦ ਹੈ, ਉਹਦੇ ਸਵਾਗਤ ਵਾਸਤੇ, ਉਹਦੀ ਯਾਦ ਵਾਸਤੇ ਕੋਈ ਇਹੋ ਚੀਜ਼ ਬਣਾਈ ਜਾਵੇ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਹਮੇਸ਼ਾ ਯਾਦ ਰੱਖਣ ਤੇ ਉਹਨਾਂ ਤੋਂ ਮੋਟੀਵੇਟਡ ਹੋਣ।
ਮੈਂ ਵੀ ਇਸੇ ਪਿੰਡ ਦਾ ਰਹਿਣ ਵਾਲਾ, ਪਰ ਮੇਰੀ ਰਿਹਾਇਸ਼ ਬਠਿੰਡਾ ਹੈ। ਇਸ ਮੁੰਡੇ ਦੀ ਜਦੋਂ ਗੱਲ ਸੁਣੀ ਹੈ ਕਿ ਇਸ ਤਰ੍ਹਾਂ ਗੱਲ ਬਣ ਗਈ, ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਬਹੁਤ ਦੁੱਖ ਹੈ ਸਾਨੂੰ ਇਸ ਗੱਲ ਦਾ। ਔਰ ਦੂਸਰਾ ਹੈ, ਮੁੰਡੇ ਨੂੰ ਜਿਹੜਾ ਹੈ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਬਹੁਤ ਗਰੀਬ ਪਰਿਵਾਰ ਹੈ ਔਰ ਜਿਹੜੀ ਆਰਥਿਕ ਮਦਦ ਹੈ ਜਿਹੜੀ ਪੰਜਾਬ ਗਵਰਨਮੈਂਟ ਵੱਲੋਂ ਜਾਂ ਸੈਂਟਰ ਗਵਰਨਮੈਂਟ ਵੱਲੋਂ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਔਰ ਬੱਚੇ ਦੇ ਨਾਮ ਦੇ ਉੱਪਰ ਸਕੂਲ ਦਾ ਨਾਮ ਹੋਣਾ ਚਾਹੀਦਾ ਹੈ। ਇਹੀ ਸਾਡੀ ਮੰਗ ਹੈ ਜੀ। ਧੰਨਵਾਦ।
ਘਟਨਾ, ਸਾਡਾ ਬੱਚਾ ਸੀ ਜੀ, ਲੇਹ ਸੀਗਾ ਜੀ ਡਿਊਟੀ ਤੇ ਫੌਜ ਦੀ 'ਚ। 5 ਸਾਲ ਪਹਿਲਾਂ ਭਰਤੀ ਹੋਇਆ ਸੀ ਵਿਚਾਰਾ। ਗਰੀਬ ਪਰਿਵਾਰ ਤੋਂ ਉੱਠ ਕੇ ਤੇ ਮਾਂ ਪਿਓ ਨੇ ਮਿਹਨਤ ਮਜ਼ਦੂਰੀ ਨਾਲ, ਕੋਈ ਜ਼ਮੀਨ ਜਾਇਦਾਦ ਹੈ ਨਹੀਂ ਸੀ, ਪੜ੍ਹਾ ਕੇ ਇਹਨੂੰ ਫੌਜ 'ਚ ਨੌਕਰੀ ਮਿਲੀ ਸੀ ਵਿਚਾਰੇ ਨੂੰ। ਉੱਥੇ ਡਿਊਟੀ ਤੋਂ ਸ਼ਹੀਦ ਹੋ ਗਿਆ ਵਿਚਾਰਾ। ਉਦੋਂ ਬਾਅਦ 'ਚ ਕੋਈ ਇੱਥੇ ਸਾਨੂੰ ਅਫਸੋਸ ਬਹੁਤ ਆ ਵੀ ਫੌਜ ਅਧਿਕਾਰੀ ਤਾਂ ਆਏ ਆ, ਨਾ ਤਾਂ ਇੱਥੇ ਕੋਈ ਸਰਕਾਰ ਦਾ ਨੁਮਾਇੰਦਾ ਆ, ਨਾ ਕੋਈ ਸਰਕਾਰ ਦਾ ਪ੍ਰਸ਼ਾਸਨ ਦਾ, ਸਿਵਲ ਪ੍ਰਸ਼ਾਸਨ ਦਾ ਕੋਈ ਅਧਿਕਾਰੀ, ਕੋਈ ਤਹਿਸੀਲਦਾਰ, ਕੋਈ ਇਸ ਨੇ ਕੋਈ ਨਹੀਂ ਇੱਥੇ ਪਹੁੰਚਿਆ ਪਿੰਡ ਹਜੇ ਤੱਕ ਵੀ। ਡੈੱਡ ਬੋਡੀ ਸਤਿਕਾਰ ਦਾ ਟਾਈਮ ਆ, ਹਜੇ ਵੀ ਨਹੀਂ ਕੋਈ ਪਹੁੰਚਿਆ ਜੀ ਇਸ ਟਾਈਮ। ਇਸ ਚੀਜ਼ ਦਾ ਬਹੁਤ ਵੱਡਾ ਦੁੱਖ ਆ। ਨੰਬਰ 2 ਤੇ ਇਹ ਆ ਵੀ ਜਿਹੜਾ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਬੱਚੇ ਨੂੰ, ਇਸ ਨੂੰ ਗੁਰਦੀਪ ਸਿੰਘ ਨੂੰ, ਉਹਦੇ ਨਾਂ ਤੇ ਮਤਲਬ ਜਿਹੜਾ ਕਰੋੜ ਦੀ ਰਾਸ਼ੀ ਸਰਕਾਰ, ਪੰਜਾਬ ਸਰਕਾਰ ਨੇ ਕੀਤੀ ਜਾਰੀ, ਐਲਾਨ ਕੀਤਾ ਹੋਇਆ, ਉਹ ਇਹਨਾਂ ਨੂੰ ਮਿਲਣਾ ਚਾਹੀਦਾ। ਇਹਦੀ ਮਾਤਾ ਨੂੰ ਕੋਈ ਸਰਕਾਰੀ ਨੌਕਰੀ ਜਾਂ ਕੋਈ ਸਾਧਨ ਇਸ ਨੂੰ ਦਿੱਤਾ ਜਾਵੇ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ, ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੌਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇ ਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਹਰ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।